ਮੁਸ਼ਕਿਲਾਂ ਦੇ ਢੇਰ ਤੇ ਬੈਠੀ ਜਨਤਾ, ਅੰਮ੍ਰਿਤਸਰ ਦੀ ਫਤਿਹ ਸਿੰਘ ਕਲੋਨੀ ਵਾਸੀਆਂ ਦੀ ਸੁਣਨ ਵਾਲਾ ਕੋਈ ਨਹੀਂ। ਫਤਿਹ ਸਿੰਘ ਕਲੋਨੀ 'ਚ ਜੀਵਨ ਹੋਇਆ ਔਖਾ, ਪ੍ਰਸ਼ਾਸਨ ਚੁੱਪ। ਅੰਮ੍ਰਿਤਸਰ ਦੇ ਭਗਤਾਂ ਵਾਲਾ ਨਜ਼ਦੀਕ ਸਥਿਤ ਫਤਿਹ ਸਿੰਘ ਕਲੋਨੀ ਦੇ ਨਿਵਾਸੀਆਂ ਦੀ ਜ਼ਿੰਦਗੀ ਅੱਜ ਬਹੁਤ ਹੀ ਦੁਖਦਾਈ ਬਣ ਚੁੱਕੀ ਹੈ। ਇਲਾਕੇ ਦੇ ਲੋਕ ਲਗਾਤਾਰ ਸੀਵਰੇਜ ਦੇ ਜਾਮ, ਟੁੱਟੀਆਂ ਹੋਈਆਂ ਸੜਕਾਂ ਅਤੇ ਚੌਹਾਨ ਵਾਂਗ ਭਰ ਰਹੇ ਪਾਣੀ ਨਾਲ ਪਰੇਸ਼ਾਨ ਹਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਸਮੱਸਿਆਵਾਂ ਤੇ ਪ੍ਰਸ਼ਾਸਨ ਜਾਂ ਕੋਈ ਚੁਣਿਆ ਹੋਇਆ ਨੁਮਾਇੰਦਾ ਤੱਕ ਧਿਆਨ ਦੇਣ ਨੂੰ ਤਿਆਰ ਨਹੀਂ। ਲੋਕਾਂ ਦਾ ਕਹਿਣਾ ਹੈ ਕਿ ਇਲਾਕੇ 'ਚ ਬਿਨਾਂ ਬਾਰਿਸ਼ ਦੇ ਵੀ ਸੜਕਾਂ ਤੇ ਪਾਣੀ ਭਰਿਆ ਰਹਿੰਦਾ ਹੈ। ਸੀਵਰੇਜ ਲਾਈਨਾਂ ਬੰਦ ਹੋਣ ਕਰਕੇ ਪਾਣੀ ਰਸਦਾ ਰਹਿੰਦਾ ਹੈ, ਜੋ ਨਾ ਸਿਰਫ ਆਵਾਜਾਈ ਵਿੱਚ ਰੁਕਾਵਟ ਪੈਦਾ ਕਰਦਾ ਹੈ, ਸਗੋਂ ਮੱਛਰਾਂ ਦੀ ਭਰਮਾਰ, ਬਿਮਾਰੀਆਂ ਅਤੇ ਹਾਦਸਿਆਂ ਦਾ ਕਾਰਨ ਵੀ ਬਣ ਰਿਹਾ ਹੈ। ਹਰ ਦਿਨ ਇੱਕ ਨਵੀਂ ਮੁਸ਼ਕਿਲ। ਇਲਾਕਾ ਨਿਵਾਸੀ। ਇੱਥੋਂ ਦੇ ਨਿਵਾਸੀ ਕਹਿੰਦੇ ਹਨ, ਅਸੀਂ ਕਈ ਵਾਰ ਨਗਰ ਨਿਗਮ ਨੂੰ ਦੱਸ ਚੁੱਕੇ ਹਾਂ, ਪਰ ਨਾ ਕੋਈ ਸੁਣਦਾ ਹੈ, ਨਾ ਹੀ ਕੋਈ ਹੱਲ ਕੱਢਿਆ ਜਾਂਦਾ ਹੈ। ਮਹਿਲਾ ਰਿਹਾਇਸ਼ੀ ਅਨੁਸਾਰ ਇਲਾਕੇ ਦੇ ਲੋਕ ਰੋਜ਼ਾਨਾ ਬੱਚਿਆਂ ਨੂੰ ਸਕੂਲ ਭੇਜਣ ਤੋਂ ਡਰਦੇ ਹਨ, ਕਿਉਂਕਿ ਟੁੱਟੀਆਂ ਸੜਕਾਂ ਤੇ ਖੜ੍ਹੇ ਪਾਣੀ ਕਾਰਨ ਆਟੋ ਪਲਟਣ ਦੇ ਹਾਦਸੇ ਵੱਧ ਗਏ ਹਨ। ਵੋਟਾਂ ਤੋਂ ਬਾਅਦ ਨਹੀਂ ਆਇਆ ਕੋਈ ਮੁੜ ਕੇ। ਲੋਕਾਂ ਨੇ ਆਪਣੇ ਗੁੱਸੇ ਦਾ ਇਜ਼ਹਾਰ ਕਰਦਿਆਂ ਕਿਹਾ ਕਿ ਜਦੋਂ ਵੋਟਾਂ ਲੈਣੀ ਹੋਈ ਤਾਂ ਸਾਰੇ ਆ ਗਏ, ਪਰ ਹੁਣ ਕਦੇ ਮੁੜ ਕੇ ਕਿਸੇ ਨੇ ਸਾਡੀ ਖੇਰੀ ਨਹੀਂ ਪੁੱਛੀ। ਉਹ ਕਹਿੰਦੇ ਹਨ ਕਿ ਨਾ ਮੌਜੂਦਾ ਐਮਐਲਏ ਆਏ, ਨਾ ਹੀ ਕਦੇ ਇਲਾਕੇ ਦਾ ਕੋਈ ਇੰਚਾਰਜ ਹਾਲਾਤ ਵੇਖਣ ਆਇਆ। ਇੱਥੋਂ ਦੇ ਨਿਵਾਸੀਆਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਕੋਈ ਸੁਣਵਾਈ ਨਹੀਂ। ਨਾਗਰਿਕਾਂ ਦੀ ਅਪੀਲ, ਕਿਰਪਾ ਕਰਕੇ ਸਾਡੀ ਆਵਾਜ਼ ਸੁਣੋ। ਫਤਿਹ ਸਿੰਘ ਕਲੋਨੀ ਵਾਸੀਆਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਤੁਰੰਤ ਸੀਵਰੇਜ ਦੀ ਸਫਾਈ ਕਰਵਾਈ ਜਾਵੇ, ਟੁੱਟੀਆਂ ਹੋਈਆਂ ਸੜਕਾਂ ਦੀ ਮੁਰੰਮਤ ਕੀਤੀ ਜਾਵੇ ਅਤੇ ਇਲਾਕੇ ਵਿੱਚ ਸਫਾਈ ਅਤੇ ਡਰੇਨੇਜ ਸਿਸਟਮ ਨੂੰ ਸੁਧਾਰਿਆ ਜਾਵੇ। ਇਹ ਸਿਰਫ ਇੱਕ ਇਲਾਕੇ ਦੀ ਗੱਲ ਨਹੀਂ, ਬਲਕਿ ਸਿਸਟਮਿਕ ਨਾਕਾਮੀਆਂ ਅਤੇ ਬੇਧਿਆਨਗੀ ਦੀ ਚਿੱਟੀ ਗਵਾਹੀ ਹੈ। ਜੇਕਰ ਇਹਨਾਂ ਮਸਲਿਆਂ ਦੀ ਸਮੇਂ ਸਿਰ ਸੁਣਵਾਈ ਨਾ ਹੋਈ, ਤਾਂ ਅਗਲੀ ਚੋਣਾਂ ਵਿੱਚ ਲੋਕ ਆਪਣਾ ਜਵਾਬ ਵੋਟਾਂ ਰਾਹੀਂ ਦੇਣ ਤੋਂ ਹਿੱਕਚੋਕ ਨਹੀਂ ਕਰਨਗੇ।
ਮੇਰਾ ਨਾਮ ਬਲਵਿੰਦਰ ਕੌਰ ਹੈ।
ਕਿਹੜਾ ਇਲਾਕਾ ਹੈ ਇਹ?
ਇਹ ਫਤਿਹ ਸਿੰਘ ਕਰਨੌਲੀ ਸਹਿ ਫਤਿਹ ਸਿੰਘ ਕਰਨੌਲੀ।
ਕੀ ਗੱਲਬਾਤ ਕੀ ਹੋਈ, ਤੁਸੀਂ ਸਾਰੇ ਇਕੱਠੇ ਹੋਏ ਹੋ?
ਗੱਲਬਾਤ ਇਹ ਹੋਈ ਆ ਵੀ ਅਸੀਂ ਸੀਵਰਾਂ ਲੈ ਕੇ ਤੇ ਸੜਕ ਨੂੰ ਲੈ ਕੇ ਇਕੱਠੇ ਹੋਏ ਆ ਸਾਰੇ ਭੈਣ ਭਰਾ, ਕਿ ਸਾਨੂੰ ਬੜੀ ਮੁਸ਼ਕਲ ਆਉਂਦੀ ਹੈ ਜਦੋਂ ਸੀਵਰ ਬੰਦ ਹੋ ਜਾਂਦੇ ਆ ਤੇ ਜਾਂ ਸੜਕ ਟੁੱਟੀ ਪਈ ਆ, ਕੋਈ ਵਾਲਾ ਨਹੀਂ ਇਹਦਾ ਬੰਦ ਆ। ਹੁਣ ਪਾਣੀ ਆ, ਵੇਖੋ ਮੱਛਰ ਆ, ਗੱਡੀਆਂ ਪਲਟਦੀਆਂ, ਕੋਈ ਇੱਥੋਂ ਦਾ ਜ਼ਿੰਮੇਵਾਰ ਨਹੀਂ ਦਾ। ਆ ਆ ਕੇ ਹਾਰ ਹੋ ਗਏ ਆ, ਕੋਈ ਇੱਥੋਂ ਦੀ ਸੁਣਾਈ ਨਹੀਂ ਹੁੰਦੀ ਸਾਡੇ ਕੋਲ।
ਜਦੋਂ ਵੀ ਕੋਈ ਇੱਥੋਂ ਲੰਘਦਾ ਹੈ, ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ।
ਬੜੀ ਮੁਸ਼ਕਲ ਆਉਂਦੀ ਆ। ਆਟੋ ਪਲਟਦੇ ਵਿੱਚ ਨਿੱਕੇ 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 ਬੱਚੇ ਹੁੰਦੇ ਆ, ਉਹ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਹੋ ਜਾਏ, ਕੌਣ ਜ਼ਿੰਮੇਵਾਰ ਆ? ਕੋਈ ਹੈਗਾ?
ਕਿੰਨਾ ਸਮਾਂ ਹੋ ਗਿਆ ਸੜਕ ਪੱਟੀ ਨੂੰ?
ਕਾਫੀ ਸਮਾਂ ਹੋ ਗਿਆ, ਅਸੀਂ ਤੇ ਜੋ- ਕਾਫੀ ਸਮਾਂ ਹੋ ਗਿਆ, ਤੇ ਛੇ ਸਾਲ ਤੋਂ ਵੀ ਜ਼ਿਆਦਾ ਕੀਤਾ ਇਹੋ ਕੁਝ ਵੇਖਣ ਦਾ।
ਇਹ ਲੱਗਦਾ ਕਿ ਪਾਈਪ ਪਾਉਣ ਲਈ ਸੜਕ ਪੁੱਟੀ ਗਈ, ਮੁੜ ਕੇ ਕੰਪਨੀ ਵੱਲੋਂ ਕੋਈ ਮੁਰੰਮਤ?
ਨਹੀਂ, ਕੋਈ ਨਹੀਂ ਆਇਆ। ਨਾ ਤੇ ਕੋਈ ਪਾਣੀ ਦੀ ਅਜੇ ਪਾਈਪਾਂ ਪਾਈਆਂ, ਨਾ ਤੇ ਕੋਈ ਉਹ ਬਣਿਆ ਏ, ਨਾ ਮੁੜ ਕੇ ਕੋਈ ਸੜਕ ਦਾ ਵਾਲੀਆਰ ਆਇਆ ਵੀ ਜੇ ਅਸੀਂ ਪਾਈਪਾਂ ਪਾਈਆਂ ਤੇ ਅਸੀਂ ਸੜਕ ਹੀ ਬਣਾ ਦਈਏ।
ਤੇ ਜਿਵੇਂ ਹੁਣ ਬਰਸਾਤਾਂ ਆਈਆਂ ਤਾਂ ਪਾਣੀ ਉਦੋਂ ਤੋਂ ਖੜਾ ਹੈ।
ਪਾਣੀ ਉਦੋਂ ਦਾ ਖੜਾ, ਸਾਡੇ ਭਾਜੀ ਬਰਸਾਤ ਖਤਮ ਹੋਈ ਨਹੀਂ, ਸਾਡੇ ਭਾਜੀ ਬਰਸਾਤ ਸ਼ੁਰੂ ਚ
ਠੀਕ ਹੈ। ਇੱਕ ਪਾਸੇ ਇੱਕ ਪਾਸੇ ਪ੍ਰਸ਼ਾਸਨ ਕਹਿੰਦਾ ਕਿ ਪਾਣੀ ਇਕੱਠਾ ਨਾ ਹੋਣ ਤੋਂ ਬਿਮਾਰੀਆਂ ਤੋਂ ਬਚੋ, ਮੱਛਰ ਨਾ ਪੈਦਾ ਹੋਣ, ਪਰ ਇੱਥੇ ਮੱਛਰ ਲੱਗ ਰਿਹਾ।
ਮੱਛਰ ਛੱਡ ਕੇ ਇੱਥੇ ਲ- ਬੁਖਾਰ ਚ ਹੋਣ ਆ ਲੋਕਾਂ ਨੂੰ, ਕਾਫੀ ਕਾਫੀ ਮੁ- ਮੁਸ਼ਕਲ ਆਉਣ ਡਈ ਹੈ।
ਹੂੰ ਰਿਸ਼ਤੇਦਾਰ ਵੀ ਉਹਨਾਂ ਕੋਲ ਕਰਾਉਂਦੇ ਨੇ।
ਹਾਂਜੀ, ਆਉਂਦੇ ਆ ਉਹ ਤੇ ਗੱਡੀਆਂ ਲੈ ਕੇ, ਲੋਕਾਂ ਧੋਤੀਆਂ ਬੜੀਆਂ ਹੁੰਦੀਆਂ, ਉਹਦੇ ਤੇ ਗੱਡੀਆਂ ਲੈ ਕੇ ਜਾਈਏ।
ਹੂੰ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਸਾਡੀ ਇੱਥੋਂ ਦੀ ਸੁਣਾਈ ਹੋਵੇ, ਸਾਡੀ ਸੜਕ ਵੀ ਬਣੇ ਤੇ ਸਾਡੀ ਸੀਵਰਾਂ ਦੀ ਵੀ ਸ- ਸੁਣਾਈ ਹੋਵੇ।
ਮੇਰਾ ਨਾਮ ਗੋਪਾ।
ਹਾਂ, ਇਹ ਲੱਗ ਤੁਸੀਂ ਇਕੱਠੇ ਹੋਏ ਹੋ ਸਾਰੇ ਇੱਥੇ, ਜਿਵੇਂ ਕਿ ਪਾਣੀ ਖੜਾ ਹੋਇਆ ਔਰ ਸੜਕ ਕਾਫੀ ਸਮੇਂ ਟੁੱਟੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਆਈ ਪਾਣੀ ਤੋਂ ਪਰੇਸ਼ਾਨ ਹੈ, ਸੜਕਾਂ ਤੋਂ ਵੀ ਪਰੇਸ਼ਾਨ ਆ। ਕਾਂਗਰਸ ਉੱਪਰ ਹੈ ਉਹਦੀ ਕੀ ਕਹਿੰਦੇ ਆ, ਸੌਰੀ, ਭਗਵੰਤ ਮਾਨ ਦੀ ਆ। ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ, ਆਣ ਕੇ ਇੱਥੇ ਗੇੜਾ ਮਾਰਨ, ਦੇਖ ਕੇ ਜਾਣ ਕੀ ਜਨਤਾ ਨੂੰ ਪਰੇਸ਼ਾਨੀ ਆ। ਇਹਨਾਂ ਨੇ ਜੋ ਇੱਥੋਂ ਵੋਟਾਂ ਲਈਆਂ, ਉਸ ਤੋਂ ਬਾਅਦ ਦੁਬਾਰਾ ਵੜੇ ਨਹੀਂ ਆ।
ਪਿਛਲੀ ਸਰਕਾਰ ਕਹਿੰਦੀ ਅਸੀਂ ਡਿਵੈਲਪਮੈਂਟ ਕੀਤੀ, ਮੌਜੂਦਾ ਸਰਕਾਰ ਕਹਿੰਦੀ ਅਸੀਂ ਡਿਵੈਲਪਮੈਂਟ ਕੀਤੀ, ਤਾਂ ਡਿਵੈਲਪਮੈਂਟ ਕਿੱਥੇ ਹੈ?
ਕਾਂਗਰਸ ਦੇ ਰਾਜ ਵਿੱਚ ਕੋਈ ਗੰਦ ਨਹੀਂ ਸੀਗਾ, ਨਾ ਕਦੀ ਪਿਆ ਸੀ। ਟੈਂਕੀ ਵੀ ਬਣੀ ਬਣਾਤੀ ਸੀ, ਬਹੁਤ ਬਹੁਤ ਵਧੀਆ ਪਾਰਕ ਬਣੀ ਸੀ, ਸਾਰਾ ਕੁਝ ਤੇ ਵੇਖ ਲਿਆ ਏ। ਉਹ ਨਹੀਂ ਵੇਖਣ ਦਿਆ, ਸਭ ਨੂੰ ਪਤਾ ਆ।
ਸੋ ਮੌਜੂਦਾ ਜਿਹੜੇ ਪ੍ਰਸ਼ਾਸਨ ਨਗਰ ਨਿਗਮ, ਉਹਨਾਂ ਦੇ ਵੱਲੋਂ ਇੱਥੇ ਜਿਹੜਾ ਕਿ ਇੱਥੋਂ ਦੇ ਇੰਚਾਰਜ ਨੇ, ਉਹਨਾਂ ਵੱਲੋਂ ਦੱਸੀ ਤੁਸੀਂ ਆਪਣੀ ਮੁਸ਼ਕਲਾਂ ਦੱਸੀਆਂ ਇਲਾਕਾ ਨਿਵਾਸੀ ਨੂੰ, ਉਹਨਾਂ ਨੂੰ ਜਾ ਕੇ ਵੀ ਇੱਥੇ ਆਹ ਗੰਦ ਪਿਆ ਹੋਇਆ, ਸੀਵਰੇਜ ਬੰਦ ਨੇ, ਸੜਕਾਂ ਬ- ਬੰਦ ਨੇ?
ਐਮਐਲਏ ਨੇ ਕਦੀ ਇੱਧਰ ਗੇੜਾ ਮਾਰਿਆ ਹੀ ਨਹੀਂ ਆ, ਮਾੜੇ ਆਇਆ ਹੀ ਨਹੀਂ ਕਦੀ, ਆਪਾਂ ਦੇਖਿਆ ਹੀ ਨਹੀਂਗਾ, ਆਪਾਂ ਦੇਖਿਆ ਹੀ ਨਹੀਂ ਆ।
ਸੋ ਇਲਾਕਾ ਨਿਵਾਸੀ ਦੀਆਂ ਮੁਸ਼ਕਲਾਂ ਨੇ, ਉਹ ਤੁਹਾਡੇ ਕੋਲ ਵੀ ਆਉਂਦੇ ਨੇ, ਤੁਸੀਂ ਆਗੂ ਇਸ ਇਲਾਕੇ ਦੇ, ਤਾਂ ਕੀ ਅਪੀਲ ਕੀ ਕਰਦੇ ਹੋ?
ਆਈ ਤੇ ਵੇਖੋ ਹੁਣ ਸਾਰੀ ਜਨਤਾ ਦੇ ਨਾਲ ਹੀ ਖੜੇ ਆ, ਇਹ ਤੇ ਹੈ ਨਹੀਂ ਵੀ ਨਹੀਂ ਖੜੇ ਆ।
ਸੋ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਆ ਕਿ ਸਾਡੇ ਸੀਵਰੇਜ ਸਾਫ਼ ਹੋਣ, ਸੜਕਾਂ ਬਣ ਜਾਣ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।